ਹਾਂਜੀ, ਹੁਣ ਜਿਹੜੀ ਕਿ ਅਨਮੋਲ ਗਗਨ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਬਈ ਚੈਨਲ ਤੇ ਬਣੇ ਰਹੋ, ਜਿਹਦੇ ਵਿੱਚ ਬਹੁਤ ਗੱਲਾਂ ਦੇ ਖੁਲਾਸੇ ਕਰਨ ਜਾ ਰਹੇ ਹਾਂ। ਤਾਂ ਜਿਹੜਾ ਕਿ ਹੁਣ ਜਿਹੜਾ ਕੱਲ੍ਹ ਇੱਕ ਪੋਸਟ ਪੈਂਦੀ ਆ ਅਨਮੋਲ ਗਗਨ ਵੱਲੋਂ, ਕਿਹਾ ਜਾਂਦਾ ਵੀ ਜੋ ਅਨਮੋਲ ਗਗਨ ਨੇ ਆਪਣੇ ਵੱਲੋਂ ਕਿਹਾ ਜਾਂਦਾ ਵੀ ਮੈਂ ਭਰੇ ਦਿਲ ਦੇ ਨਾਲ, ਯਾਨੀ ਕਿ ਦੁਖੀ ਦਿਲ ਦੇ ਨਾਲ ਆਪਣੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਤੇ ਪਰ ਹੁਣ ਜਿਹਦੇ ਵਿੱਚ ਕੱਲ੍ਹ ਵੱਡੇ ਵੱਡੇ ਖੁਲਾਸੇ ਹੁੰਦੇ ਆ, ਕਿਹਾ ਜਾਂਦਾ ਜੀ ਹੁਣ ਅਨਮੋਲ ਗਗਨ ਮਾਨ ਨੇ ਜੋ ਸਿਆਸਤ ਛੱਡ ਦਿੱਤੀ ਗਈ ਤੇ ਜੋ ਇਸ ਪਾਰਟੀ ਦੇ ਵਿੱਚੋਂ ਅਸਤੀਫਾ ਦੇ ਚੁੱਕੇ। ਤੇ ਪਰ ਜਿਹੜੀ ਹੁਣ ਮੁੜ ਤੋਂ ਇੱਕ ਹੋਰ ਖਬਰ ਆ ਗਈ ਹੈ ਸਾਹਮਣੇ, ਜਿਹੜਾ ਕਿ ਅਸਤੀਫਾ ਅਨਮੋਲ ਗਗਨ ਮਾਨ ਨੇ ਫਿਰ ਵਾਪਸ ਲੈ ਲਿਆ। ਅੱਜ ਦੀ ਜਿਹੜੀ ਹੁਣ ਦੀ ਅਪਡੇਟ ਆ, ਇਹ ਇਹੀ ਆ ਵੀ ਜਿਹਦੇ ਵਿੱਚ ਕਿਹਾ ਜਾਂਦਾ ਬਈ ਜੋ ਅਮਨ ਅਰੋੜਾ ਇਹਨਾਂ ਦੇ ਘਰ ਦੇ ਵਿੱਚ ਜਾਂਦੇ ਆ। ਅੱਜ ਦੀ ਖਬਰ ਹੈ ਜਿਹੜੀ ਹੁਣ ਪੰਜ ਮਿੰਟ ਪਹਿਲਾਂ ਦੀ। ਅਮਨ ਅਰੋੜਾ ਘਰ ਦੇ ਵਿੱਚ ਜਾਂਦੇ ਆ, ਕਿਹਾ ਜਾਂਦਾ ਜੋ ਉਹਨਾਂ ਵੱਲੋਂ ਵੀ ਤੁਸੀਂ ਇਹ ਅਸਤੀਫਾ ਵਾਪਸ ਲਓ, ਇਹ ਨਹੀਂ ਹੋ ਸਕਦਾ, ਅਸੀਂ ਤੁਹਾਨੂੰ ਪਾਰਟੀ ਦੇ ਵਿੱਚੋਂ ਨਹੀਂ ਕੱਢ ਸਕਦੇ। ਹੁਣ ਇਹ ਮਾਮਲੇ ਪੂਰੇ ਕੀ ਆ, ਇਹ ਕੋਈ ਆਪਣੀ ਜਨਤਾ ਵਾਸਤੇ ਨਹੀਂ ਹੈਗੇ। ਜਿਹੜੇ ਲੋਕ ਸੋਚ ਰਹੇ ਆ ਵੀ ਉਹਨਾਂ ਦਾ ਅਸਤੀਫਾ ਹੋ ਗਿਆ ਜੀ, ਤਾਂ ਜੇ ਕੋਈ ਇੱਕ ਅੱਧੇ ਦਾ ਅਸਤੀਫਾ ਹੁੰਦਾ ਤਾਂ ਕੋਈ ਵੱਡੀ ਗੱਲ ਨਹੀਂ। ਇਹ ਹੁਣ ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ, ਜਿਹੜੇ ਜਿੰਨੇ ਵੀ ਇਹ ਲੀਡਰ ਆ, ਇਹ ਕੋਈ ਉਹਨੇ ਆਪਣੇ ਜਨਤਾ ਵਾਸਤੇ ਕੋਈ ਇਹ ਪਾਰਟੀ ਨਹੀਂ ਛੱਡੀ, ਕੋਈ ਨਿੱਜੀ ਇਹਨਾਂ ਦੀ ਕੋਈ ਗੱਲਬਾਤ ਹੁੰਦੀ ਹੈ ਜਿਹਦਾ ਕਰਕੇ ਇਹ ਅਸਤੀਫਾ ਦਿੱਤਾ ਗਿਆ, ਨਾ ਕਿ ਕੋਈ ਲੋਕਾਂ ਵਾਸਤੇ ਇਹ ਵਾਪਸ ਅਸਤੀਫਾ ਨਾ ਹੀ ਲਿਆ ਗਿਆ। ਤੇ ਜਿਹੜਾ ਜਦੋਂ ਇਹ ਆਪਦੀ ਮਰਜ਼ੀ ਨਾਲ, ਜੇ ਆਪਾਂ ਕਹਿ ਦਈਏ, ਜਦੋਂ ਇਹ ਅਸਤੀਫਾ ਦਿੰਦੇ ਆ, ਕੋਈ ਕਿਸੇ ਲੋਕਾਂ ਵਾਸਤੇ ਨਹੀਂ। ਜਦੋਂ ਇਹ ਪਾਰਟੀ ਦੇ ਵਿੱਚ ਆਉਂਦੇ ਆ, ਇਹ ਲੋਕਾਂ ਨੂੰ ਸਿਰਫ ਸਾਡੇ ਗਰੀਬ ਮਜ਼ਦੂਰ ਜੋ ਵੀ ਆ, ਇੱਕ ਭਾਸ਼ਣ ਦੇ ਕੇ ਲੋਕਾਂ ਨੂੰ ਝਲਸਿਆਂ ਦੇ ਵਿੱਚ ਲੈ ਆਉਂਦੇ ਆ। ਸਿਰਫ ਆਪਣੇ ਵਾਸਤੇ ਇਹ ਪਾਰਟੀਆਂ ਜੋ ਲੀਡਰ ਜਾਂ ਜੋ ਵੀ ਆ, ਆਪਣੇ ਵਾਸਤੇ ਇਹ ਪਾਰਟੀਆਂ ਦੇ ਵਿੱਚ ਆਉਂਦੇ ਆ, ਨਾ ਕਿ ਲੋਕਾਂ ਵਾਸਤੇ। ਤੇ ਹੁਣ ਇੱਥੇ ਆ ਜਾਓ, ਜਿਹੜਾ ਇਹ ਆਪਣੀ ਮਰਜ਼ੀ ਦੇ ਨਾਲ ਹੀ ਇਹਨਾਂ ਨੇ ਅਸਤੀ ਕਿਹਾ ਜਾਂਦਾ ਵੀ ਅਸਤੀਫਾ ਵਾਪਸ ਲੈ ਲਿਆ ਗਿਆ, ਜੋ ਅਮਨ ਅਰੋੜਾ ਦੇ ਕਹਿਣ ਤੇ ਉਹਨਾਂ ਦੇ ਘਰ ਦੇ ਵਿੱਚ ਅੱਜ ਅਮਨ ਅਰੋੜਾ ਪਹੁੰਚਦੇ ਆ। ਤੇ ਜੋ ਗੱਲ ਕਰੀਏ ਸੀਐਮ Bhagwant Maan, ਉਹਨਾਂ ਦਾ ਵੀ ਇਹੀ ਕਹਿਣਾ ਗਾ। ਤਾਂ ਬਾਈ ਜਿਹਦੇ ਵਿੱਚ ਕਿਹਾ ਜਾਂਦਾ ਜੋ ਸੀਐਮ Bhagwant Maan ਵੀ ਜੋ ਇੱਕ ਗਗਨ ਜੋ ਸਾਡੀ ਪਾਰਟੀ ਦੇ ਮੈਂਬਰ ਆ, ਇਹ ਸਾਨੂੰ ਵੀ ਨਹੀਂ ਪਤਾ ਵੀ ਅਸਤੀਫਾ ਕਿਹੜੇ ਵੇਲੇ ਕਦੋਂ ਹੋ ਗਿਆ। ਖੁਦ ਇਹ ਪਾਰਟੀ ਦੇ ਲੀਡਰਾਂ ਨੂੰ ਨਹੀਂ ਪਤਾ ਸੀ ਵੀ ਅ, ਅਨਮੋਲ ਗਗਨ ਮਾਨ ਨੇ ਅਸਤੀਫਾ ਕਦੋਂ ਦਿੱਤਾ। ਤਾਂ ਹੁਣ ਆ ਜਾਓ ਇੱਥੇ ਸਾਡੇ ਪੰਜਾਬ ਦੇ ਲੋਕਾਂ ਨਾਲ, ਜਦੋਂ ਇਹ ਕੋਈ ਪਾਰਟੀ ਬਣਦੀ ਆ, ਸਿਰਫ ਆਪਦੇ ਵਾਸਤੇ ਇਹ ਪਾਰਟੀਆਂ ਬਣਦੀਆਂ। ਤੇ ਜਿਹਦੇ ਹੁਣ ਇਹ ਜੇ ਗੱਲ ਕਰਨ ਵੀ ਅਸਤੀਫਾ ਕਿਸ ਕਾਰਨ ਦਿੱਤਾ, ਇਹ ਕੋਈ ਨਿੱਜੀ ਇਹਨਾਂ ਦੀ ਗੱਲਬਾਤ ਆ। ਵਿੱਚ ਖਬਰ ਇਹ ਵੀ ਆ ਰਹੀ ਆ, ਕਿਹਾ ਜਾਂਦਾ ਵੀ ਜਿਹੜਾ ਕਿ ਇਹਨੂੰ ਮੰਤਰੀ ਮੰਡਲ ਦੇ ਵਿੱਚੋਂ ਕੱਢਿਆ ਜਾਂਦਾ ਜੋ ਅਨਮੋਲ ਗਗਨ ਆ।
ਤਾਂ ਹੁਣ ਇਹ ਕਿਹਦੇ ਕਹਿਣ ਤੇ ਲਿਆ ਜੋ ਅਸਤੀਫਾ ਵਾਪਸ, ਕਿਹਦੇ ਕਹਿਣ ਤੇ ਲਿਆ? ਅਮਨ ਅਰੋੜਾ ਤੇ ਜਿਹੜਾ ਕੇਜਰੀਵਾਲ ਆ ਇਹਨਾਂ ਦਾ ਦਿੱਲੀ ਵਾਲਾ ਲਾਲਾ, ਜਿਹਨੂੰ ਦਿੱਲੀ ਤੋਂ ਕੱਢ ਦਿੱਤਾ ਗਿਆ, ਉੱਥੋਂ ਲੱਤ ਮਾਰੀ, ਝਾੜੂ ਦੀਆਂ ਤੀਲਾ ਤੀਲਾ ਹੋ ਗਈਆਂ। ਜਿਹੜਾ ਕਹਿੰਦਾ ਸੀ ਮੈਂ ਆਮ ਆਦਮੀ ਆ ਜੀ, ਪਾ ਕੇ ਗੰਦੀਆਂ ਜਿਹੀਆਂ ਚੱਪਲਾਂ ਤੇ ਪਾ ਕੇ ਸੜੇ ਜਿਹੇ ਲੀੜੇ। ਪਹਿਲਾਂ ਤਾਂ ਇਹਨਾਂ ਦਾ ਹਜ਼ਾਰ ਰੁਪਈਆ ਪੈਨਸ਼ਨ, ਓ ਸੌਰੀ, ਹਜ਼ਾਰ ਰੁਪਈਆ ਮਹੀਨੇ ਦੇ ਮਹੀਨੇ ਮਹਿਲਾਵਾਂ ਨੂੰ ਜਿਹੜਾ ਰਸੋਈ ਖਰਚਾ ਕਹਿੰਦੇ ਸੀ, ਉਹ ਦੇਖ ਲਓ, ਤੇ ਬਜ਼ੁਰਗਾਂ ਨੂੰ ਪੱਚੀ ਸੌ ਪੈਨਸ਼ਨ, ਮੈਨੂੰ ਲੱਗਦਾ ਲੈ ਕੇ ਆਉਂਦੇ ਹੋਵੋਗੇ ਹਨਾ ਕਢਾ ਕੇ। ਪਰ ਇਹ ਬਈ ਇਹ ਸਿਰਫ ਲੋਕਾਂ ਨੂੰ ਇੱਕ ਝਲਸੇ 'ਚ ਲੋਕਾਂ ਦਾ ਧਿਆਨ ਖਿੱਚਣਾ ਹੁੰਦਾ। ਕੋਈ ਜੇ ਜਿਹੜੇ ਇਹ ਅਸਤੀਫੇ ਦਿੰਦੇ ਆ ਜਾਂ ਕੋਈ ਵਾਪਸ ਲੈਂਦੇ ਆ ਆਪਦੀ ਮਰਜ਼ੀ ਨਾਲ, ਇਹ ਸਿਰਫ ਲੀਡਰਾਂ ਦੀਆਂ ਮਰਜ਼ੀਆਂ। ਸਾਡੇ ਗਰੀਬ ਲੋਕਾਂ ਨੂੰ ਤਾਂ ਇਹ ਹੋ ਜਾਂਦਾ ਪਤਾ ਨਹੀਂ ਹੁਣ ਕੀ ਕੁਝ ਹੋ ਜੂਗਾ, ਜਿਹੜੀ ਮਰਜ਼ੀ ਹੋ ਗਈ, ਇਹ ਤਾਂ ਲੀਡਰਾਂ ਦੀਆਂ ਆਪਸ ਵਿੱਚ ਗੱਲਾਂ ਗੀਆਂ। ਪਰ ਹੁਣ ਨਿੱਜੀ ਜਿਹੜੀ ਗੱਲਾਂ ਗੀਆਂ, ਇਹ ਕੋਈ ਉਹਨਾਂ ਦੇ ਕਰਕੇ ਇਹ ਅਸਤੀਫਾ ਦਿੱਤਾ ਜਾਂਦਾ, ਨਾ ਕੋਈ ਪੰਜਾਬ ਦੇ ਲੋਕਾਂ ਵਾਸਤੇ ਨਹੀਂ ਦਿੱਤਾ ਜਾਂਦਾ। ਇਹ ਸਿੱਧੀ ਸਾਫ਼ ਗੱਲ ਦੱਸ ਦਈਏ। ਤਾਂ ਹੁਣ ਆਪਦੀ ਮਰਜ਼ੀ ਨਾਲ ਹੀ ਅਸਤੀਫਾ ਵਾਪਸ ਲਿਆ, ਉਹ ਇਹਨਾਂ ਦੇ ਲੀਡਰ ਹੀ ਕਿਹਾ ਕਿਹਾ ਜਾਂਦਾ ਗਾ। ਤੇ ਪਰ ਹੁਣ ਇੱਥੇ ਆ ਜਾਓ, ਜਿਹੜਾ ਇੱਕ ਕੰਮ ਚੰਗਾ ਜ਼ਰੂਰ ਕਰ ਰਹੀ ਹੈ ਸਰਕਾਰ, ਯੁੱਧ ਨਸ਼ਿਆਂ ਵਿਰੁੱਧ, ਇਹ ਕੰਮ ਚੰਗਾ ਜ਼ਰੂਰ ਕੀਤਾ ਇਹਨਾਂ ਨੇ। ਪਰ ਜੇ ਗੱਲ ਕਰੀਏ ਹੁਣ ਸਾਡੇ ਮਜ਼ਦੂਰ ਲੋਕਾਂ ਵਾਸਤੇ ਇਹਨਾਂ ਨੇ ਕੁਝ ਨਹੀਂ ਕੀਤਾ। ਤੁਸੀਂ ਵੀ ਕਮੈਂਟ ਜ਼ਰੂਰ ਕਰੋ ਅਗਰ ਜੇ ਚੰਗਾ ਕੁਝ ਕੀਤਾ ਕੋਈ ਮਜ਼ਦੂਰਾਂ ਵਾਸਤੇ ਕੀਤਾ ਇਹਨਾਂ ਨੇ, ਕੋਈ ਮਜ਼ਦੂਰ ਦੀ ਕੋਈ ਦਿਹਾੜੀ ਵਧਾਤੀ, ਜਾਂ ਕੋਈ ਸਾਡੇ ਜਿਹੜੇ ਲੋਕ ਮੁੰਡੇ ਕੁੜੀਆਂ ਸਾਡੇ ਬਾਹਰ ਜਾ ਰਹੇ ਆ, ਕੋਈ ਰੁਜ਼ਗਾਰੀਆਂ ਰੁਜ਼ਗਾਰ ਦਿੱਤਾ ਇਹਨਾਂ ਨੇ? ਕੁਝ ਨਹੀਂ। ਸਿਰਫ ਇੱਕ ਇਹਨਾਂ ਦਾ ਭਾਸ਼ਣ ਹੁੰਦਾ ਬਈ ਲੋਕਾਂ ਨੂੰ ਜਦੋਂ ਇਹਨਾਂ ਦਾ ਇਕੱਠ ਭਰੇ ਇਕੱਠ ਦੇ ਵਿੱਚ ਕਿਹਾ ਜਾਂਦਾ ਵੀ ਅਸੀਂ ਹਜ਼ਾਰ ਰੁਪਈਆ ਮਹੀਨੇ ਦੀ ਮਹੀਨੇ ਖਾਤਿਆਂ 'ਚ ਪਾਵਾਂਗੇ ਮਹਿਲਾਵਾਂ ਨੂੰ, ਰਸੋਈ ਖਰਚਾ ਦੇਵਾਂਗੇ, ਬਜ਼ੁਰਗਾਂ ਨੂੰ ਪੱਚੀ ਸੌ ਪੈਨਸ਼ਨ। ਅਤੇ ਬਜ਼ੁਰਗਾਂ ਨੂੰ ਅੱਜ ਤੱਕ ਪੰਦਰਾਂ ਸੌ ਪੈਨਸ਼ਨ ਮਿਲਦੀ ਆ, ਉਹ ਵੀ ਦੋ ਮਹੀਨੇ ਜਦੋਂ ਕਰੀਬ ਇੱਕ ਮਹੀਨਾ ਲੰਘ ਜਾਂਦਾ, ਦੋ ਤਿੰਨ ਮਹੀਨਿਆਂ ਬਾਅਦ ਪੈਨਸ਼ਨ ਮਿਲਦੀ ਆ, ਉਹ ਵੀ ਚੱਪਲਾਂ ਘਸਾ ਘਸਾ ਵਿਚਾਰੇ ਅੱਧੇ ਬਜ਼ੁਰਗ ਪਤਾ ਨਹੀਂ ਬੈਂਕਾਂ 'ਚੋਂ ਕਿੰਨੇ ਕੁ ਗੇੜੇ ਮਾਰਦੇ ਵੀ ਅੱਜ ਮੇਰੀ ਪੈਨਸ਼ਨ ਆ ਗਈ ਹੋਊ। ਮਹੀਨੇ ਤੋਂ ਉੱਤੇ ਜਦੋਂ ਲੰਘ ਜਾਂਦੇ ਆ ਦਿਨ, ਵੀਹ ਬਾਈ ਦਿਨ, ਉਦੋਂ ਜਾ ਕੇ ਪੈਨਸ਼ਨ ਮਿਲਦੀ। ਅੱਧਿਆਂ ਦੀਆਂ ਤਾਂ ਕੱਟੀਆਂ ਪਈਆਂ ਅਤੇ ਅੱਧੇ ਗਰੀਬਾਂ ਦੇ ਵੀ ਜਿਹੜੇ ਕਿ ਕਾਰਡ ਕੱਟੇ ਪਏ ਆ। ਤਾਂ ਹੁਣ ਆ ਜਾਓ ਰਾਸ਼ਨ ਪਾਣੀਆਂ 'ਤੇ। ਸਾਡੇ ਵਾਲਿਆਂ ਨੂੰ ਤਾਂ ਇਹ ਆਟੇ ਦਾਲਾਂ 'ਚ ਹੀ ਲਈ ਫਿਰਦੇ ਆ, ਜਿਹੜੀ ਸਾਡੇ ਲੋਕ ਆ, ਗਰੀਬ ਜਨਤਾ ਨੂੰ ਤਾਂ ਇਹ ਆਟੇ ਦਾਲਾਂ ਦੇ ਵਿੱਚ ਕਹੇ ਹੁਣ ਜੀ ਇਹ ਦੇਵਾਂਗੇ ਜੀ, ਉਹ ਕਰਾਂਗੇ, ਦੋ ਰੁਪਈਏ ਕਿਲੋ ਕਣਕ ਦੇਵਾਂਗੇ, ਮਿਲੀ ਜਾਂਦੀ ਹੈ ਕਿਸੇ ਨੂੰ? ਛੇ ਮਹੀਨਿਆਂ ਬਾਅਦ ਕਣਕ ਮਿਲਦੀ ਆ, ਉਹਦੇ ਪਿੱਛੇ ਚਾਰ ਦਿਹਾੜੀਆਂ ਭੰਨਦੇ ਆ ਮਜ਼ਦੂਰ ਸਾਡੇ ਲੋਕ। ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ, ਪਹਿਲਾਂ ਤਾਂ ਲਾਈਨ 'ਚ ਲੱਗੋ, ਦੋ ਦਿਨ ਪਰਚੀ ਕੱਟਣ 'ਤੇ ਲੱਗਦੇ ਆ, ਫਿਰ ਪੰਜਾਬ ਦੇ ਵਿੱਚ ਜਿਵੇਂ ਰੂਲ ਆ, ਫਿਰ ਉਹਨੂੰ ਕਣਕ ਨੂੰ ਕਹਿਣਗੇ ਦੇਖੋ ਜੀ ਦੋ ਚਾਰ ਦਿਨਾਂ ਵਿੱਚ ਆਓ, ਫਿਰ ਉਦੋਂ ਜਾਂਦੇ ਆ। ਪੰਜ ਸੌ ਦੀ ਕਣਕ ਹੁੰਦੀ ਆ, ਦਸ ਦਿਹਾੜੀਆਂ ਫੁੱਟ ਜਾਂਦੀਆਂ। ਮਜ਼ਦੂਰ ਇੱਕ ਜਿਹੜਾ ਬਈ ਜੋ ਵੀ ਆਪਣੇ ਮਜ਼ਦੂਰ ਭਰਾ, ਜਿਹੜਾ ਵੀ ਕੋਈ ਆਪਣੇ ਜਿੰਨੇ ਵੀ ਗਰੀਬ ਜਨਤਾ ਮਜਬੂਰ ਹੁੰਦੇ ਆ, ਇੱਕ ਲੈਣੀ ਪੈਂਦੀ ਹੈ ਕਣਕ।
ਕਿਉਂਕਿ ਘਰ ਦੇ ਵਿੱਚ ਜਿਹੜੇ ਪੰਜ ਪੰਜ ਜੀ ਆ, ਛੇ ਛੇ ਜੀ ਆ, ਤਾਂ ਬਈ ਉਹ ਜੋ ਜਿੰਨੀ ਵੀ ਕਣਕ ਆਉਂਦੀ, ਉਹ ਤਾਂ ਇੱਕ ਗਰੀਬ ਬੰਦੇ ਨੂੰ ਐਂ ਹੁੰਦਾ ਵੀ ਸਹਾਰਾ ਹੀ ਲੱਗਣਾ, ਹੈ ਨਾ। ਤਾਂ ਇਹ ਤਾਂ ਚੱਲ ਕਰਨਾ ਪੈਂਦਾ, ਪਰ ਮਹੀਨੇ ਦੀ ਮਹੀਨੇ ਇਹ ਜਿਵੇਂ ਪਹਿਲਾਂ ਮਿਲਦੀ ਹੁੰਦੀ ਸੀ, ਉਹ ਇਹਨਾਂ ਨੇ ਬੰਦ ਕਰਤਾ। ਪਹਿਲਾਂ ਸ਼ੁਰੂ ਤੋਂ, ਜਦੋਂ ਕਿ ਮੇਰੀ ਉਮਰ ਵੈਸੇ ਛੋਟੀ ਹੈ, ਜਦੋਂ ਮੇਰੇ ਮਾਤਾ ਪਿਤਾ ਲੈ ਕੇ ਆਉਂਦੇ ਹੁੰਦੇ ਸੀ, ਅੱਜ ਤੋਂ ਕੋਈ ਦਸ ਸਾਲ ਵੀਹ ਸਾਲ ਪਹਿਲਾਂ ਖੰਡ ਮਿਲਦੀ ਸੀ, ਤੇਲ ਮਿਲਦਾ ਸੀ, ਸਭ ਕੁਝ ਇਹਨਾਂ ਨੇ ਕੱਟ ਦਿੱਤਾ ਗਿਆ। ਇਹ ਜਿਹੜੀਆਂ ਨਿੱਜੀ ਗੱਲਾਂ ਗੀਆਂ ਆਪਣੇ ਗਰੀਬ ਜਨਤਾ ਵਾਸਤੇ, ਇਹ ਨਾ ਕਹੋ ਵੀ ਟੌਪਿਕ ਕਿਧਰੇ ਹੋਰ ਲੈ ਗਿਆ। ਇੱਥੇ ਗੱਲਾਂ ਕਹਿਣੀਆਂ ਪੈਂਦੀਆਂ। ਅਸਤੀਫਿਆਂ ਨੂੰ ਲੈ ਕੇ ਤਾਂ ਗੱਲਾਂ ਹਰ ਰੋਜ਼ ਕਰਦੇ ਹੀ ਰਹਿੰਦੇ ਇਹਨਾਂ ਦੀਆਂ ਵੀ ਅਸੀਂ Bhagwant Maan ਦਾ ਹੋ ਗਿਆ ਜੀ, ਇਹ ਹੋ ਗਿਆ ਜੀ, ਉਹ ਹੋ ਗਿਆ, ਪਰ ਨਿੱਜੀ ਗੱਲਾਂ ਵੀ ਤੁਹਾਡੇ ਨਾਲ ਚਾਰ ਸਾਂਝੀਆਂ ਜ਼ਰੂਰ ਕਰਨੀਆਂ ਸੀ ਵੀ ਇਹ ਅਸਤੀਫੇ ਇਹ ਵੱਡੇ ਲੀਡਰਾਂ ਨੇ ਇਹਨਾਂ ਦੀ, ਇਹ ਦੇਣ ਵਾਲੇ ਇਹੀ ਆ, ਆਪਦੀ ਮਰਜ਼ੀ ਨਾਲ ਕਹਿੰਦੇ ਅਸੀਂ ਦੇਤਾ ਜੀ, ਹੁਣ ਵਾਪਸ ਲੈ ਲਿਆ ਜੀ, ਇਹ ਇਹਨਾਂ ਦੀ ਮਰਜ਼ੀ ਆ। ਅਨਮੋਲ ਗਗਨ ਮਾਨ ਨੇ ਇੱਕ ਪੋਸਟ ਪਾਈ ਜਾਂਦੀ ਆ ਜਿਹਦੇ ਵਿੱਚ ਕਿਹਾ ਜਾਂਦਾ ਹੁਣ ਜੀ ਲੀਡਰਸ਼ਿਪ ਛੱਡਤੀ ਜੀ, ਇਹ ਹੋ ਗਿਆ ਜੀ, ਉਹ ਹੋ ਗਿਆ, ਹੁਲੂ ਲਾਲਾ ਲਾਲਾ ਹੋ ਜਾਂਦੀ ਆ। ਬਾਅਦ ਦੇ ਵਿੱਚ ਅੱਜ ਦੇਖ ਲਓ ਲੈ, ਫਿਰ ਉਹੀ ਗਗਨ ਅਨਮੋਲ ਜਿਹੜੀ ਫਿਰ ਵਾਪਸ ਆ ਗਈ ਇਹੀ ਪਾਰਟੀ ਦੇ ਵਿੱਚ। ਤਾਂ ਇਹ ਸਿਰਫ ਬਈ ਨਿੱਜੀ ਗੱਲਾਂ ਇਹਨਾਂ ਦੀਆਂ, ਜਿਹਦਾ ਕਰਕੇ ਇਹਨਾਂ ਨੇ ਕੋਈ ਪੰਜਾਬ ਵਾਸਤੇ ਨਹੀਂ ਅਸਤੀਫਾ ਦਿੱਤਾ। ਆਪਦੇ ਘਰ ਬਣਾਉਂਦੇ ਆ ਇਹ, ਆਪਦੀਆਂ ਪ੍ਰਾਪਰਟੀਆਂ ਆਪਦੇ ਬੱਚਿਆਂ ਵਾਸਤੇ ਕਰਦੇ ਆ, ਨਾ ਕਿ ਲੋਕਾਂ ਵਾਸਤੇ। ਇਹ ਤਾਂ ਸਿਰਫ ਇੱਕ ਭਾਸ਼ਣ ਦੇਣਾ ਹੁੰਦਾ, ਜਦੋਂ ਲੋਕਾਂ ਦਾ ਇਕੱਠ ਹੁੰਦਾ ਉਹਦੇ ਵਿੱਚ ਬਹੁਤ ਕੁਝ ਕਹਿੰਦੇ ਆ ਇਹ। ਤਾਂ ਇਹ ਅੱਜ ਦਾ ਟੌਪਿਕ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ ਖਬਰ, ਜਿਵੇਂ ਸਾਡੇ ਲੋਕਾਂ ਨੂੰ ਲੈ ਕੇ ਬਈ ਗਰੀਬ ਜਨਤਾ ਨੂੰ ਝਲਸਿਆਂ 'ਚ ਲੈ ਆਉਂਦੇ ਆ, ਇਹ ਗੱਲ ਵੀ ਤੁਹਾਡੇ ਧਿਆਨ 'ਚ ਲਿਆਉਣੀ ਸੀ। ਪਰ ਜਿਹੜਾ ਕਿ ਹੁਣ ਅਸਤੀਫੇ ਨੂੰ ਲੈ ਕੇ ਜਿਹੜੀ ਹੁਣ ਦੀ ਖਬਰ ਆਈ ਸੀ, ਉਹ ਵਾਪਸ ਲੈ ਲਿਆ ਗਿਆ। ਕਿਹਦੇ ਕਹਿਣ ਤੇ ਲਿਆ? ਕੇਜਰੀਵਾਲ ਤੇ ਅਮਨ ਅਰੋੜਾ ਦੇ ਨਾ, ਜੋ ਘਰੇ ਪਹੁੰਚਦੇ ਆ ਅਮਨ ਅਰੋੜਾ ਤੇ ਕੇਜਰੀਵਾਲ ਵੀ ਕਹਿੰਦੇ ਜਾ ਕੇ ਵੀ ਜੋ ਅਸਤੀਫਾ ਵਾਪਸ ਲਓ, ਤੁਹਾਨੂੰ ਪਾਰਟੀ ਚੋਂ ਨਹੀਂ ਕੱਢ ਸਕਦੇ। ਤੇ ਪਰ ਜਦੋਂ ਇਹ ਮੰਤਰੀ ਮੰਡਲ ਦੇ ਵਿੱਚੋਂ ਇਹਨਾਂ ਨੂੰ ਕੱਢਿਆ ਜਾਂਦਾ ਤਾਂ ਇਹ ਨਿੱਜੀ ਗੱਲਾਂ ਹੋਰ ਵੀ ਸਾਹਮਣੇ ਆਉਂਦੀਆਂ। ਆਪਸ ਵਿੱਚ ਇਹ ਪਾਰਟੀ ਦਾ ਬਹੁਤ ਖਿਲਾਰਾ ਪਿਆ ਹੋਇਆ ਤੇ ਆਪਣੇ ਲੋਕਾਂ ਨੂੰ ਸਮਝ ਚੋਂ ਬਾਹਰ ਹੋ ਰਹੀਆਂ ਇਹ ਗੱਲਾਂ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।